ਹਾਂਜੀ, ਅੱਗੇ ਅਸੀਂ ਕਰਾਂਗੇ ਗੁਰਮਤਿ ਕਾਵਿ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ 18 ਰਾਗਾਂ ਵਿੱਚ ਅੰਕਿਤ ਹੈ। ਇਹਨਾਂ ਦੇ ਸ਼ਬਦ ਸ਼ਲੋਕਾਂ ਦੀ ਗਿਣਤੀ, ਕੁੱਲ ਗਿਣਤੀ ਆ ਜਿਹੜੀ ਉਹ 885 ਹੈ, ਜਿਨ੍ਹਾਂ ਦੇ ਵਿੱਚ 172 ਚੌਪਦੇ, 91 ਅਸ਼ਟਪਦੀਆਂ, 24 ਸੋਹਲੇ, 78 ਪਦੇ, 4 ਅਲਾਹੁਣੀਆਂ, ਵਡਹੰਸ ਰਾਗ, 20 ਛੰਦ, 411 ਸ਼ਲੋਕ ਤੇ 85 ਪੌੜੀਆਂ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅੰਗਦ ਦੇਵ ਜੀ ਦੇ 62 ਸ਼ਲੋਕ 9-12 ਦਰਜ ਨੇ, 9-12 ਵਿੱਚ ਦਰਜ ਹਨ, ਜਿਨ੍ਹਾਂ ਦਾ ਵੇਰਵਾ ਜਿਹੜਾ ਹੈ ਅਸੀਂ ਦੇਖਦੇ ਹਾਂ। ਸ੍ਰੀ ਰਾਗ ਦੀ ਵਾਰ ਮਹੱਲਾ ਪਹਿਲਾ ਵਿੱਚ 2 ਸ਼ਲੋਕ, ਮਾਝ ਕੀ ਵਾਰ ਮਹੱਲਾ ਪਹਿਲਾ ਵਿੱਚ 12 ਸ਼ਲੋਕ, ਆਸਾ ਕੀ ਵਾਰ ਮਹੱਲਾ ਪਹਿਲਾ 15 ਸ਼ਲੋਕ, ਸੋਰਠ ਕੀ ਵਾਰ ਮਹੱਲਾ ਚੌਥਾ 1 ਸ਼ਲੋਕ, ਸੂਹੀ ਕੀ ਵਾਰ ਮਹੱਲਾ ਤੀਜਾ 11 ਸ਼ਲੋਕ, ਰਾਮਕਲੀ ਦੀ ਵਾਰ ਮਹੱਲਾ ਤੀਜਾ 7 ਸ਼ਲੋਕ, ਮਾਰੂ ਦੀ ਵਾਰ ਮਹੱਲਾ ਤੀਜਾ 1 ਸ਼ਲੋਕ, ਸਾਰੰਗ ਦੀ ਵਾਰ ਮਹੱਲਾ ਚੌਥਾ ਤੇ 9 ਸ਼ਲੋਕ, ਮੱਲਾਰ ਦੀ ਵਾਰ ਮਹੱਲਾ ਪਹਿਲਾ ਦੇ 5 ਸ਼ਲੋਕ। ਗੁਰੂ ਰਾਮਦਾਸ ਜੀ ਨੇ 30 ਰਾਗਾਂ ਵਿੱਚ ਬਾਣੀ ਰਚੀ। ਰਚੀ ਬਾਣੀ ਦਾ ਬਿਉਰਾ ਚੌਪਦੇ 240, ਅਸ਼ਟਪਦੀਆਂ 34, ਪਹਿਰੇ 1, ਸੋਹਲੇ 2, ਛੰਤ 40, ਪਦੇ 6, ਸ਼ਲੋਕ 134, ਪੌੜੀਆਂ 183, ਕੁੱਲ 640। ਗੁਰੂ ਅਰਜਨ ਦੇਵ ਜੀ ਨੇ ਕੁੱਲ 30 ਰਾਗਾਂ ਵਿੱਚ ਬਾਣੀ ਰਚੀ। ਬਾਣੀ ਵਾਰ ਕੁੱਲ ਜੋੜ ਉਹਨਾਂ ਦਾ ਹੈਗਾ ਜਿਹੜਾ ਰਚੀ ਆ ਬਾਣੀਆਂ ਨੇ, ਚੌਪਦੇ 1339 ਨੇ, ਅਸ਼ਟਪਦੀਆਂ 92, ਪਹਿਰਾ 1, ਸੋਹਲੇ 14, ਛੰਤ 62, ਪਦੇ 98, ਸ਼ਲੋਕ 551, ਪੌੜੀਆਂ 117, ਸਵਈਏ 20 ਤੇ ਕੁੱਲ ਉਹਨਾਂ ਦੇ ਹੈਗੇ ਨੇ 2304। ਗੁਰੂ ਤੇਗ ਬਹਾਦਰ ਜੀ ਨੇ 59 ਸ਼ਬਦ 15 ਰਾਗ ਵਿੱਚ ਤੇ 57 ਸ਼ਲੋਕਾਂ ਦੀ ਰਚਨਾ ਕੀਤੀ। ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਨੇ ਹੀ ਵਰਤਿਆ। ਭਗਤਾਂ ਦੀ ਬਾਣੀ ਵਿੱਚ ਕੁੱਲ 22 ਰਾਗ ਨੇ, ਪਰ ਭਗਤ ਬਾਣੀ ਦਰਜ ਕਰਨ ਵੇਲੇ ਭਗਤਾਂ ਦੇ ਇਤਿਹਾਸਿਕ ਕ੍ਰਮ ਨੂੰ ਮੁੱਖ ਨਹੀਂ ਰੱਖਿਆ ਗਿਆ। ਬਿਹਾਗੜਾ ਰਾਗ ਵਿੱਚ 3 ਸ਼ਲੋਕ ਭਾਈ ਮਰਦਾਨੇ ਦੇ ਨਾਂ ਨਾਲ ਸੰਬੰਧਿਤ ਹਨ। ਰਾਗਬੱਧ ਬਾਣੀ ਤੋਂ ਬਾਅਦ ਆਈਆਂ ਬਾਣੀਆਂ ਦਾ ਵੇਰਵਾ ਇਸ ਪ੍ਰਕਾਰ ਹੈ। ਸ਼ਲੋਕ ਸਹਸਕ੍ਰਿਤੀ, ਗਾਥਾ ਮਹੱਲਾ 5, ਫੁਨਹੇ ਮਹੱਲਾ 5, ਸ਼ਲੋਕ ਭਗਤ ਕਬੀਰ ਜੀਓ ਕੇ।
ਸ਼ਲੋਕ ਸ਼ੇਖ ਫਰੀਦ। ਸਵਈਏ ਸ੍ਰੀ ਮੁਖ ਵਾਕ ਮਹੱਲਾ 5, ਸਵਈਏ ਭੱਟਾਂ ਕੇ, ਸ਼ਲੋਕ 12 ਤੇ ਵਧੀਕ, ਸ਼ਲੋਕ ਮਹੱਲਾ 9, ਮੁੰਦਾਵਣੀ ਮਹੱਲਾ 5। ਦਮਦਮੀ ਬੀੜ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਵਿਖੇ ਲਿਖਵਾਈ ਸੀ। ਇਸ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਸ਼ਾਮਲ ਕੀਤੀ ਗਈ। ਸ਼ਬਦ ਗੁਰ ਸੁਰਤ ਧਨ ਚੇਲਾ ਸਤਰ ਸਿੱਧ ਗੋਸ਼ਟੀ ਬਾਣੀ ਵਿੱਚੋਂ ਹੈ। ਇਹ ਬਾਣੀ ਦੀ ਸਤਰ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦੇ ਪ੍ਰਸ਼ਨ ਪੁੱਛਣ ਕਿ ਤੇਰਾ ਗੁਰੂ ਕੌਣ ਹੈ ਤੇ ਤੂੰ ਕਿਸ ਦਾ ਚੇਲਾ ਹੈ ਦੇ ਉੱਤਰ ਵਿੱਚ ਉਚਾਰੀ ਸੀ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਇਹ ਸਤਰ ਮਾਝ ਕੀ ਵਾਰ ਮਹੱਲਾ ਪਹਿਲਾ ਵਿੱਚ ਪੰਨਾ 141 ਤੇ ਦਰਜ ਹੈ। ਵੱਢੀ ਲੈ ਕੇ ਹੱਕ ਗਵਾਏ ਸਤਰ ਗੁਰੂ ਨਾਨਕ ਦੇਵ ਜੀ ਦੀ ਹੈ। ਆਨੰਦ ਸਾਹਿਬ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ 917 ਵਿੱਚ ਦਰਜ ਹੈ। ਗੁਰੂ ਗ੍ਰੰਥ ਸਾਹਿਬ ਦੀ ਅਖੀਰਲੀ ਬਾਣੀ ਰਾਗ ਮਾਲਾ ਹੈ। ਖੁਰਾਸਾਨ ਖਾਸ ਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ। ਗੁਰੂ ਨਾਨਕ ਦੇਵ ਜੀ ਦੀਆਂ ਬਾਬਰ ਦੇ ਹਮਲੇ ਨਾਲ ਸੰਬੰਧਿਤ ਸਤਰਾਂ ਹਨ, ਜੋ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ 360 ਤੇ ਦਰਜ ਹਨ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ, ਸਤਰਾਂ ਭਗਤ ਕਬੀਰ ਜੀ ਦੀਆਂ ਹਨ, ਜੋ ਪੰਨਾ ਨੰਬਰ 1349 ਤੇ ਅੰਕਿਤ ਹਨ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਉ ਆਨ ਬਾਟ ਕਾਹੇ ਨਹੀਂ ਆਇਆ, ਸਤਰਾਂ ਭਗਤ ਕਬੀਰ ਜੀ ਦੀਆਂ ਹਨ, ਪੰਨਾ ਨੰਬਰ 324 ਤੇ ਅੰਕਿਤ ਹਨ। ਅੰਨ ਛੋੜ ਕਰੇ ਪਖੰਡ, ਨਾਉ ਸੁਹਾਗਣ ਨਾਉ ਰੰਡ, ਇਹ ਸਤਰ ਕਬੀਰ ਜੀ ਦੀ ਹੈ। ਗੌੜੀ ਰਾਗ ਵਿੱਚ ਕਰਹਲੇ ਉਪਸਿਰਲੇਖ ਅਧੀਨ ਗੁਰੂ ਰਾਮਦਾਸ ਜੀ ਨੇ ਦੋ ਅਸ਼ਟਪਦੀਆਂ ਦੀ ਰਚਨਾ ਕੀਤੀ, ਜੋ ਪੰਨਾ 234 ਤੇ ਦਰਜ ਹਨ। ਸਿੰਧੀ ਭਾਸ਼ਾ ਦੇ ਸ਼ਬਦ ਕਰਹਲੇ ਤੋਂ ਭਾਵ ਆ ਊਠ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਾਫੀ ਵੱਖਰੀ ਨਹੀਂ ਲਿਖੀ ਮਿਲਦੀ ਇਹ, ਪਰ ਇਸ ਨੂੰ ਆਸਾ, ਤਿਲੰਗ, ਸੂਹੀ ਤੇ ਮਾਰੂ ਰਾਗ ਨਾਲ ਮਿਲਾ ਕੇ ਲਿਖਿਆ ਗਿਆ ਹੈ। ਕਾਫੀਆਂ ਪਹਿਲੇ, ਤੀਜੇ, ਚੌਥੇ, ਪੰਜਵੇਂ ਤੇ ਨੌਵੇਂ ਗੁਰੂ ਨੇ ਲਿਖੀਆਂ ਹਨ। ਗੁਰੂ ਗ੍ਰੰਥ ਸਾਹਿਬ ਵਿੱਚ 1 ਤੋਂ ਲੈ ਕੇ 17 ਤੱਕ ਘਰਾਂ ਦੀ ਗਿਣਤੀ ਦਿੱਤੀ ਗਈ ਹੈ। ਇਸ ਦਾ ਸੰਬੰਧ ਰਾਗ ਦੀ ਤਕਨੀਕ ਨਾਲ ਹੈ। ਘਰ ਤਾਲ ਦਾ ਸੂਚਕ ਸ਼ਬਦ ਹੈ। ਇਸ ਦੀ ਵਰਤੋਂ ਸਿਰਫ ਰਾਗਬੱਧ ਬਾਣੀਆਂ ਦੇ ਪ੍ਰਕਰਨ ਵਿੱਚ ਹੀ ਹੋਈ ਹੈ, ਇਸ ਲਈ ਇਸ ਦਾ ਸੰਬੰਧ ਤਾਲ ਨਾਲ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਨੇ ਉਲਟ ਬਾਂਸੀ ਰੂਪਕਾਰ ਦੀ ਵਰਤੋਂ ਕੀਤੀ ਹੈ। ਇਹ ਪੰਨਾ 481 ਉੱਤੇ ਦਰਜ ਹੈ। ਉਲਟ ਬਾਂਸੀ ਤੋਂ ਭਾਵ ਉਕਤੀ ਜਿਸ ਵਿੱਚ ਸਧਾਰਨ ਤੋਂ ਉਲਟ ਢੰਗ ਨਾਲ ਗੱਲ ਕਹੀ ਗਈ ਹੋਵੇ। ਗੁਰੂ ਅਮਰਦਾਸ ਜੀ ਦੀ ਪ੍ਰਸਿੱਧ ਬਾਣੀ ਆਨੰਦ ਸਾਹਿਬ ਹੈ, ਜੋ ਰਾਮਕਲੀ ਰਾਗ ਅਧੀਨ ਗੁਰੂ ਗ੍ਰੰਥ ਸਾਹਿਬ ਦੇ ਪੰਨਾ ਨੰਬਰ 917 ਤੇ ਅੰਕਿਤ ਹੈ। ਇਸ ਬਾਣੀ ਦੀਆਂ 40 ਪੌੜੀਆਂ ਹਨ। ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਹਿਆ ਸਤਰ ਬਾਬਾ ਫਰੀਦ ਜੀ ਦੀ ਹੈ, ਜੋ 488 ਪੰਨੇ ਤੇ ਦਰਜ ਹੈ। ਬਾਬਾ ਸੁੰਦਰ ਦੀ ਸੱਦ ਦੇ 6 ਬੰਦ ਹਨ। ਗੁਰੂ ਅਰਜਨ ਦੇਵ ਜੀ ਨੇ 30 ਰਾਗਾਂ ਵਿੱਚ ਬਾਣੀ ਰਚੀ। ਪਹਿਰੇ, ਸ੍ਰੀ ਰਾਗ, 12 ਮਾਹਾ, ਦਿਨ ਰੈਣ, ਮਾਰੂ ਰਾਗ, 52 ਅੱਖਰੀ, ਪੀਤੀ ਤੇ ਸੁਖਮਣੀ ਸਾਹਿਬ, ਗੌੜੀ ਰਾਗ, ਬਿਰਹੜੇ, ਆਸ਼ਾ ਰਾਗ, ਫੁਨਹੇ, ਚੌਬੋਲੇ ਆਦਿ ਉਹਨਾਂ ਦੀਆਂ ਪ੍ਰਸਿੱਧ ਬਾਣੀਆਂ ਹਨ। ਗੁਰੂ ਅੰਗਦ ਦੇਵ ਜੀ ਦੇ 62 ਸ਼ਲੋਕ ਆਦਿ ਗ੍ਰੰਥ ਦੀਆਂ 10 ਵਾਰਾਂ ਵਿੱਚ ਵਰਤੇ ਮਿਲਦੇ ਹਨ। ਜੇ ਸੋ ਚੰਦਾ ਉਗਵੀ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧੇਰ। ਸ਼ਲੋਕ ਗੁਰੂ ਅੰਗਦ ਦੇਵ ਜੀ ਦਾ ਹੈ ਤੇ ਆਸਾ ਦੀ ਵਾਰ ਵਿੱਚ ਦਰਜ ਹੈ। ਦਰਸ਼ਨ ਪਰਸਨ ਹਰਸਨ ਸਰਸਨ ਰੰਗ ਰੰਗੀ ਕਰਤਾਰੀ ਰੇ। ਗੁਰਬਾਣੀ ਦੀਆਂ ਇਹਨਾਂ ਸਤਰਾਂ ਦਾ ਅਲੰਕਾਰ ਅਨੁਪ੍ਰਾਸ ਹੈ। ਜਪਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਾਗ ਰਹਿਤ ਬਾਣੀ ਹੈ, ਜੋ ਗੁਰੂ ਗ੍ਰੰਥ ਸਾਹਿਬ ਦੇ ਮੁੱਢ ਵਿੱਚ ਦਰਜ ਹੈ। ਇਸ ਬਾਣੀ ਦੀਆਂ ਸਤਰਾਂ ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਪ੍ਰਸ਼ਨੋੱਤਰੀ ਸ਼ੈਲੀ ਵਿੱਚ ਹਨ। ਇਸ ਵਿੱਚ 2 ਸ਼ਲੋਕ ਤੇ 38 ਪੌੜੀਆਂ ਹਨ। ਪੌੜੀਆਂ 34 ਤੋਂ 37 ਤੱਕ ਪੰਜ ਖੰਡ, ਪੌੜੀਆਂ 34 ਤੋਂ 37 ਤੱਕ ਪੰਜ ਖੰਡਾਂ ਦਾ ਵਰਣਨ ਮਿਲਦਾ ਹੈ। 34ਵੀਂ ਪੌੜੀ ਵਿੱਚ ਧਰਮ ਖੰਡ, 35ਵੀਂ ਵਿੱਚ ਗਿਆਨ ਖੰਡ, 36ਵੀਂ ਪੌੜੀ ਵਿੱਚ ਸਰਮ ਖੰਡ ਤੇ 37ਵੀਂ ਪੌੜੀ ਵਿੱਚ ਕਰਮ ਖੰਡ ਤੇ ਸੱਚਖੰਡ ਦਾ ਵਰਣਨ ਹੋਇਆ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਆਦਿ ਗ੍ਰੰਥ ਦੇ ਵਿੱਚ ਜੋ ਬਾਣੀਆਂ ਦਰਜ ਨੇ ਉਹ ਲਗਾਤਾਰ ਕਰ ਰਹੇ ਹਾਂ ਅਸੀਂ। ਅੱਗੇ ਫਿਰ ਇਸੇ ਦੀ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਦਵਾਂਗੇ। Okay, thanks.